ਨਹੀਂ, ਵਿਆਹ ਨਹੀਂ ਕਰਾਇਆ ਉਹਨੇ। ਜਾਂ ਕਰਾ ਲਿਆ ਜਾਂ ਨਾ ਕਰਾ ਲਿਆ, ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਖਰਚ ਖੁੱਲ੍ਹਾ ਦਿੰਦਾ ਸੀ।
ਦੇਖੋ ਵੀਰ ਜੀ, ਉਹ ਅਗਰ ਇੱਥੇ ਹੁੰਦੇ ਹੁਣ ਇਸ ਟਾਈਮ, Bollywood ਤਾਂ ਬਹੁਤ ਛੋਟੀ ਚੀਜ਼ ਰਹਿ ਜਾਣੀ ਸੀ ਜੀ।
ਮੈਨੂੰ ਕਹਿੰਦਾ ਸੀਗਾ ਵੀ ਤੂੰ ਮੈਨੂੰ ਦੱਸ ਕਿਹਦੀ ਮਿੰਨਤ ਕਰਾਉਣੀ ਆ। ਮੈਂ ਕਿਹਾ ਨਾ, ਮੈਂ ਨਹੀਂ ਕਰਾਉਣੀ ਮਿਹਨਤ, ਤੂੰ ਮੈਨੂੰ ਰੋਟੀ ਦੇ। ਕਹਿੰਦਾ ਚਰਨੋ ਤੂੰ ਕਾਸ ਨੂੰ ਆਈ ਆ? ਕਹਿੰਦੀ ਜਾਵੇ, ਕਹਿੰਦੀ ਮੈਂ ਤਾਂ ਗ- ਗੁੱਗੇ ਭਗਤ ਦੀ ਮਿੱਟੀ ਕੱਢ ਕੇ ਆਈ, ਮੈਂ ਤਾਂ ਮਿੱਟੀ ਕੱਢ ਕੇ ਆਈ ਆ। ਉਹੀ ਗੀਤ ਜੋੜ ਲਿਆ, ਵੇ ਮੈਂ ਸੁੱਕੀ ਸੀ ਮੈਂ ਗੁੱਗੇ ਭਗਤ ਦੀ ਮਿੱਟੀ। ਸਾਨੂੰ ਜਮਾਂ ਹੀ ਨਹੀਂ ਸੀ ਪਤਾ ਬਈ ਜਾਂ ਇਸ ਲਾਈਨ 'ਚ ਪੈਂਦੇ ਆ, ਜਮਾਂ ਹੀ ਨਹੀਂ ਸੀ ਪਤਾ। ਆਉਣਾ, ਆ ਕੇ ਰੋਟੀ ਖਾ ਕੇ ਪੈ ਜਾਣਾ, ਪਤਾ ਨਹੀਂ ਸਾਨੂੰ ਜਮਾਂ ਹੀ।
ਠੀਕ ਹੈ।
ਬਸ ਮੇਰੇ ਜਿਹੜਾ ਮੇਰਾ ਸਹੁਰਾ ਸੀਗਾ, ਉਹਨੂੰ ਚਾਚਾ ਕਹਿੰਦੇ ਸੀਗੇ।
ਜੀ।
ਕਹਿੰਦਾ ਬਈ ਡੈਡੀ ਵੀ ਜੇ ਵੀ ਉਹ ਇਤਰਾਜ਼ ਕਰਨਗੇ, ਕਹਿੰਦਾ ਕੋਈ ਨਹੀਂ ਮੈਂ ਆਪੇ ਸਮਝਾ ਦੂੰ ਉਹਨਾਂ ਨੂੰ, ਬਈ ਜੇ ਮੇਰੀ ਗੁੱਡੀ ਚੜ੍ਹ ਗਈ ਮੈਂ ਸੋਨੇ ਦੀਆਂ ਕੰਧਾਂ ਕਰ ਦੂੰ।
ਅੱਛਾ, ਕਿਆ ਬਾਤ ਹੈ।
ਉਹ ਤਾਂ ਹੁਣ ਵੀ ਸੋਨੇ ਦੀਆਂ ਕੰਧਾਂ ਹੀ ਹੋ ਜਾਣੀਆਂ ਸੀ, ਹੈ ਕਿ ਨਹੀਂ?
ਹੂੰ। ਬਿਲਕੁਲ ਬਿਲਕੁਲ।
ਹਾਂ।
ਅੱਛਾ, ਤੁਹਾਡੇ ਨਾਲ ਕਿਹੋ ਜਿਹੀਆਂ ਗੱਲਾਂ ਉਦੋਂ ਹੁੰਦੀਆਂ ਸੀ ਸੰਗੀਤ ਨੂੰ ਲੈ ਕੇ? ਕਿਉਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਜਦੋਂ ਕਹਿੰਦੇ ਨੇ ਵੀ ਅ, ਜਿਵੇਂ ਤੁਸੀਂ ਦੱਸਿਆ ਵੀ ਹੈ ਵੀ ਜ਼ਿਆਦਾ ਗੀਤ ਨੂੰ ਲੈ ਕੇ ਗੱਲ ਨਹੀਂ ਹੁੰਦੀ ਸੀ, ਤਾਂ ਫਿਰ ਤੁਹਾਨੂੰ ਭਿਣਕ ਕਿਤੋਂ ਲੱਗੀ? ਕਿਉਂਕਿ ਅਕਸਰ ਤਾਂ ਘਰ ਵਾਲੀ ਇਹ ਖੋਜ ਕੱਢ ਹੀ ਲੈਂਦੀ ਹੈ ਵੀ ਇਹ ਇੱਧਰ ਨੂੰ ਚੱਲ ਪਏ ਨੇ।
ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਸੀਗੀ।
ਅੱਛਾ।
ਜਦ ਇਸ ਲਾਈਨ 'ਚ ਪਏ ਨੇ, ਸਾਨੂੰ ਕੋਈ ਪਰਵਾਹ ਨਹੀਂ ਸੀ।
ਹੂੰ।
ਉਹ ਕਹਿੰਦਾ ਗੁਰਮੇਲ ਮੈਂ ਕੁੜੀਆਂ ਨਾਲ ਹੀ ਗਾਉਣਾ,
ਠੀਕ ਹੈ।
ਵੀ ਜੇ ਮੈਂ ਊਂ ਲੈ ਕੇ ਜਾਵਾਂ ਤਾਂ ਇਹ ਆਦਰ ਜਾਂਦੀ ਆ, ਵੀ ਮੈਂ ਗਾਉਣਾ ਤਾਂ ਕੁੜੀਆਂ ਨਾਲ ਹੀ ਆ।
ਹੂੰ। ਅੱਛਾ।
ਹਾਂ, ਤੇ ਅਸੀਂ
ਤੁਹਾਡੇ ਨਾਲ ਕਦੇ ਨਾਰਾਜ਼, ਕਿਉਂਕਿ ਤੁਸੀਂ ਕਦੇ ਨਾਰਾਜ਼ਗੀ ਦਿਖਾਈ? ਚਲੋ ਉਹ ਤਾਂ ਕਹਿੰਦੇ ਹੀ ਸੀ, ਪਰ ਘਰ ਵਾਲੀ ਨੂੰ ਤਾਂ ਹਮੇਸ਼ਾ ਹੁੰਦਾ ਹੀ ਆ ਵੀ ਨਹੀਂ, ਮਤਲਬ ਮਨ ਦੇ ਵਿੱਚ ਇੱਕ ਡਰ ਹੁੰਦਾ, ਤਾਂ ਤੁਸੀਂ ਉਹ ਕਦੇ ਡਰ ਜਾਂ ਫਿਕਰ ਉਹਨਾਂ ਨੂੰ ਦੱਸਿਆ ਵੀ ਇਦਾਂ ਨਾ ਕਰੋ ਜਾਂ ਇਕੱਲੇ?
ਹਾਂ ਨਹੀਂ ਨਹੀਂ ਪੁੱਤ, ਨਾ, ਮੈਨੂੰ ਕੋਈ ਡਰਨ ਵਾਲੀ ਕੋਈ ਗੱਲ ਹੀ ਨਹੀਂ ਸੀਗੀ।
ਠੀਕ ਹੈ। ਠੀਕ ਹੈ।
ਤੇ ਮੈਨੂੰ ਉਹਨੇ ਕਹਿਣਾ ਗੁਰਮੇਲ ਵੀ ਜੇ ਤੂੰ ਹਰਖ ਗੁੱਸਾ ਕਰੇਂਗੀ, ਵੀ ਦੇਖ ਬਈ ਇਹਨੂੰ ਮੈਂ ਬਾਹਰ ਲੈ ਕੇ ਜਾਂਦਾ ਸਟੇਜਾਂ ਤੇ, ਇਹਨੂੰ ਕਹਿੰਦੇ ਨੇ ਗਾਉਣ ਵਾਲੀ।
ਹੂੰ। ਹੂੰ। ਠੀਕ ਹੈ।
ਜੇ ਮੈਂ ਤੈਨੂੰ ਲੈ ਕੇ ਜਾਂਦਾ, ਅਗਲਾ ਕਹਿੰਦਾ ਇਹ ਇਹਦੇ ਘਰ ਵਾਲੀ ਆ।
ਹੂੰ।
ਫਿਰ ਪੁੱਤ ਮੈਂ ਬਸ ਲੜ ਗੱਠ ਦੇ ਲਈ ਵੀ ਜਦ ਮੇਰੇ ਘਰ ਵਾਲੇ ਮੇਰੇ ਜਦ ਮੈਨੂੰ ਕਹਿੰਦਾ ਵਾ, ਫਿਰ ਮੈਨੂੰ ਕੀ ਲੋੜ ਆ।
ਠੀਕ ਹੈ। ਹੂੰ। ਠੀਕ ਹੈ। ਬੱਚੇ ਤੁਹਾਡੇ ਚਾਰ ਸੀਗੇ, ਕਿਹਾ ਜਾਂਦਾ ਵੀ ਇੱਕ ਬੇਟੇ ਦਾ ਤੇ ਇੱਕ ਗੁ ਠੀਕ ਹੈ।
ਹਾਂ, ਦੋ ਸੁਰਗਵਾਸ ਹੋ ਗਏ। ਆਹ ਦੋ ਮੇਰੀਆਂ ਬੇਟੀਆਂ ਹੈਗੀਆਂ ਨੇ, ਅਮਨ ਵੱਡੀ ਆ, ਉਹ ਕਮਲ ਛੋਟੀ ਆ।
ਠੀਕ ਹੈ। chamkila ਜੀ ਕਿੰਨਾ ਕੁ ਪਿਆਰ ਬੱਚਿਆਂ ਨੂੰ ਕਰਦੇ ਹੁੰਦੇ ਸੀ? ਕਿਉਂਕਿ ਜਿਹੜਾ ਕਲਾਕਾਰ ਹੁੰਦਾ ਉਹਦਾ ਤਾਂ ਫਿਰ ਬਾਹਰ ਰਹਿਣਾ ਹੁੰਦਾ, ਤੇ ਬੱਚਿਆਂ ਦੇ ਨਾਲ ਕਿੰਨਾ ਕੁ ਮੋਹ ਸੀਗਾ ਬ- chamkila ਜੀ?
ਨਹੀਂ, ਪਿਆਰ ਬਹੁਤ ਕਰਦੇ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ। ਆਪਦੇ ਬੱਚੇ ਨੂੰ ਕੌਣ ਭੁੱਲਿਆ ਹੁੰਦਾ।
ਹੂੰ।
ਆ ਮੇਰੀ ਕੁੜੀ ਸਾਮੀ ਤੇ ਆਪਦੇ ਡੈਡੀ ਤੇ।
ਬਿਲਕੁਲ ਬਿਲਕੁਲ।
ਹਾਂ, ਕੋਈ ਨਹੀਂ ਬੱਚਿਆਂ ਨੂੰ ਭੁੱਲਿਆ ਹੁੰਦਾ ਪੁੱਤ।
ਅੱਛਾ, ਥੋੜੀਆਂ ਜਿਹੀਆਂ ਗੱਲਾਂ ਹੋਰ ਕਰਨੀਆਂ, ਫਿਰ ਕਮਲ ਦੇ ਨਾਲ ਕਰਨੀਆਂ। ਜਦੋਂ ਸੁਰਿੰਦਰ ਸੋਨੀਆ ਜੀ ਨਾਲ ਗਾਉਣ ਲੱਗੇ ਆ ਉਹ, ਉਦੋਂ ਫਿਰ ਘਰੇ ਆਉਂਦੇ ਸੀ ਜਾਂ ਉਦੋਂ ਅਲੱਗ ਰਹਿਣ ਲੱਗ ਪਏ ਸੀ?
ਹਾਂ ਹਾਂ। ਨਹੀਂ, ਸੋਨੀਆ ਤਾਂ ਆਪਦੇ ਇੱਥੇ ਰਹਿੰਦੀ ਸੀ, ਇੱਧਰ।
ਠੀਕ ਹੈ। ਉਹ ਤੁਹਾਡੇ ਕੋਲੇ ਆਉਂਦੇ ਸੀ?
ਹਾਂ ਹਾਂ, ਸਾਡੇ ਕੋਲੇ ਆ ਜਾਂਦੇ ਸੀ।
ਠੀਕ।
ਫਿਰ ਉਦੋਂ ਕੋਈ ਹੈ ਨਹੀਂ ਸੀਗਾ ਨਾ ਕੋਈ ਟਿਕਾਣਾ ਟਿਕੂਣਾ।
ਠੀਕ ਹੈ।
ਫਿਰ ਇਹ ਤਾਂ ਰੈਸਲ ਦੀ ਕਰਕੇ ਇਹਨੂੰ ਜਮਾਲਪੁਰ ਲੈ ਲੈ ਲਈ ਕੋਠੀ।
ਹੂੰ।
ਊਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਸਾਡੀ।
ਠੀਕ ਹੈ ਜੀ। ਤੇ chamkila ਸਾਹਿਬ ਬਾਰੇ ਇਹ ਆ ਵੀ ਇਹ ਮਤਲਬ ਜਦੋਂ ਉਹਨਾਂ ਦਾ ਫਿਰ ਮੈਰਿਜ ਹੁੰਦੀ ਆ ਜਾਂ ਪਤਾ ਲੱਗਦਾ, ਤੁਹਾਨੂੰ ਕਦੋਂ ਕੁ ਪਤਾ ਲੱਗਦਾ ਜਾਂ ਕਿਹਦੇ ਥਰੂ ਪਤਾ ਲੱਗਦਾ ਵੀ chamkila ਸਾਹਿਬ ਨੇ ਹੁਣ ਜਿਹੜਾ ਹੈਗਾ ਅ, ਅਮਰਜੋਤ ਜੀ ਦੇ ਨਾਲ ਦੂਜਾ ਵਿਆਹ ਕਰਾ ਲਿਆ?
ਨਹੀਂ, ਵਿਆਹ ਨਹੀਂ ਕਰਾਇਆ ਉਹਨੇ।
ਠੀਕ ਹੈ ਜੀ।
ਵੈਸੇ ਨਾਲ ਗਾਉਂਦੀ ਸੀ।
ਠੀਕ ਹੈ।
ਹਾਂ, ਗਾਉਣ ਦੇ ਵਿੱਚ ਉਹਨਾਂ ਨੇ ਚਲੋ ਕੁਛ ਵੀ ਆ ਕਰ ਲਿਆ ਜਾਂ ਕਰਾ ਲਿਆ ਜਾਂ ਨਾ ਕਰਾ ਲਿਆ, ਮੈਨੂੰ ਕੋਈ ਦੁੱਖ ਨਹੀਂ, ਕੋਈ ਆਪਾਂ ਨੂੰ ਕੋਈ ਤਕਲੀਫ ਨਹੀਂ।
ਹੂੰ। ਠੀਕ ਹੈ।
ਜਦ ਮੇਰੇ ਘਰ ਵਾਲਾ ਮੇਰੇ ਨਾਲ ਸਹਿਮਤ ਆ, ਮੈਂ ਕੀ ਲੈਣਾ?
ਹੂੰ। ਨਹੀਂ।
ਮੈਨੂੰ ਖਰਚ ਖੁੱਲ੍ਹਾ ਦਿੰਦਾ ਸੀ।
ਅੱਛਾ, ਫਿਰ ਕ- ਖਰਚਾ ਤੁਹਾਨੂੰ ਦਿੰਦੇ ਸੀ, ਪਰ ਅ, ਕਦੇ ਤੁਹਾਡੇ ਪਰਿਵਾਰ ਨੇ, ਕਿਉਂਕਿ ਜਿਹੜਾ ਤੁਹਾਡਾ ਪੇਕਾ ਸੀਗਾ, ਉਹਨੇ ਕਦੇ ਇਸ ਗੱਲ ਦਾ ਇਤਰਾਜ਼ ਕੀਤਾ ਵੀ chamkila ਕਿਸੇ ਹੋਰ ਕੁੜੀ ਦੇ ਨਾਲ ਇਦਾਂ ਕਿੱਦਾਂ?
ਹਾਂ ਹਾਂ
ਕਿਉਂਕਿ ਸਾਲਿਆਂ ਨੂੰ ਤਾਂ ਬੜੀ ਗੁੱਸਾ ਆਉਂਦਾ ਜਾਂ ਕਈ ਵਾਰੀ ਬ- ਗਰਮੀ ਵੀ ਖਾ ਜਾਂਦੇ ਨੇ ਵੀ ਇਦਾਂ ਕਿਵੇਂ ਕਰੂਗਾ ਪ੍ਰਾਹੁਣਾ ਸਾਡਾ।
ਹਾਂ। ਤੇ ਕਹਿੰਦੇ ਸੀਗੇ, ਜਿਹੜਾ ਮੇਰਾ ਬਾਈ ਸੀਗਾ, ਬਈ ਜੇ ਪੁੱਤ ਇਹਦਾ ਨਾਂ ਬਣ ਗਿਆ, ਵੀ ਹੁਣ ਦੇਖੇ ਹੀ ਨੇ ਕਲਾਕਾਰ ਵੀ ਪੈਸੇ ਦੀ ਕੋਈ ਪਰਵਾਹ ਨਹੀਂ ਕਰਦੇ।
ਜੀ।
ਤੇ ਵੀ ਕਹਿੰਦਾ ਪੁੱਤ ਵੀ ਚੱਲ ਹੁਣ ਗਾਉਣਾ ਤਾਂ ਹੈਗਾ ਹੀ ਆ, ਜੇ ਅਸੀਂ ਇਹ ਤੋਂ ਮਿਹਨਤ ਵੀ ਕਰਾ ਲਈਏ ਤਾਂ ਵੀ ਇਹਨੇ ਗਾਉਣਾ ਹੀ ਆ।
ਠੀਕ।
ਮੈਂ ਮੈਨੂੰ ਕਹਿੰਦਾ ਸੀਗਾ ਵੀ ਤੂੰ ਮੈਨੂੰ ਦੱਸ ਕਿਹਦੀ ਮਿਹਨਤ ਕਰਾਉਣੀ ਹੈ? ਮੈਂ ਕਿਹਾ ਨਾ, ਮੈਂ ਨਹੀਂ ਕਰਾਉਣੀ ਮਿਹਨਤ, ਤੂੰ ਮੈਨੂੰ ਰੋਟੀ ਦੇ।
ਠੀਕ ਹੈ। ਤੇ ਜਿੱਦਾਂ ਅਮ, ਸਾਲੀਆਂ ਵੀ ਤੁਹਾਡੇ ਅ, ਤੁਹਾਡੀਆਂ ਭੈਣਾਂ ਵੀ ਸੀ, ਕਦੇ ਗੀਤ ਗੂਤ ਉਹਨਾਂ ਚੋਂ ਵੀ ਕੱਢ ਲੈਂਦੇ ਸੀ? ਕਿਉਂਕਿ ਜਦੋਂ ਬੰਦਾ ਹੁੰਦਾ ਕਦੇ ਸਹੁਰੀ ਜਾਂਦਾ ਜਾਂ ਕਦੇ ਉੱਥੋਂ ਖੋਜ ਕਰ ਲੈਂਦਾ ਵੀ ਆਹ ਜਿਹਾ ਗਾਣਾ ਲਿਖਦਾ।
ਹਾਂ ਹਾਂ, ਅਸੀਂ ਸਾਡੇ ਮੇਲਾ ਸੀਗਾ ਇੱਧਰ ਸਪਾਰ ਦਾ, ਇੱਥੋਂ ਅਸੀਂ ਚਲੇ ਗਏ, ਇਹਦਾ ਡੈਡੀ ਤੇ ਮੈਂ ਨੰਗਲੀ, ਉੱਧਰੋਂ ਮੇਰੀ ਭੈਣ ਆ ਗਈ ਬੁਲਾਰੇ ਤੋਂ,
ਜੀ। ਜੀ।
ਤੇ ਕਹਿੰਦਾ ਚਰਨੋ ਤੂੰ ਕਾਸ ਨੂੰ ਆਈ ਆ? ਕਹਿੰਦੀ ਜਾਵੇ, ਕਹਿੰਦੀ ਮੈਂ ਤਾਂ ਗ- ਗੁੱਗੇ ਭਗਤ ਦੀ ਮਿੱਟੀ ਕੱਢ ਕੇ ਆਈ ਆ, ਮੈਂ ਤਾਂ ਮਿੱਟੀ ਕੱਢ ਕੇ ਆਈ ਆ।
ਠੀਕ ਹੈ।
ਉਹੀ ਗੀਤ ਜੋੜ ਲਿਆ, ਵੇ ਮੈਂ ਸੁੱਖੀ ਸੀ ਮੈਂ ਗੁੱਗੇ ਭਗਤ ਦੀ ਮਿੱਟੀ,
ਅੱਛਾ।
ਉਹੀ ਉਹਨੇ ਗਾਣਾ ਜੋੜ ਲਿਆ ਬਸ।
ਠੀਕ ਹੈ। ਮਿੰ- ਮਿੰਟ 'ਚ ਹੀ ਬਣਾ ਲੈਂਦੇ ਸੀ।
ਹਾਂ, ਵੇ ਮੈਂ ਸੁੱਖੀ ਸੀ ਮੈਂ ਗੁੱਗੇ ਭਗਤ ਦੀ ਮਿੱਟੀ।
ਅੱਛਾ, ਅ, ਜਿਹੜੀਆਂ ਉਸ ਤੋਂ ਬਾਅਦ ਵੀ ਕਈ ਗੱਲਾਂ ਹੁੰਦੀਆਂ ਨੇ, ਮਤਲਬ ਵੀ ਤੁਹਾਨੂੰ ਜਦੋਂ ਪਤਾ ਲੱਗ ਗਿਆ ਵੀ chamkila ਸਾਹਿਬ ਉੱਥੇ ਰਹਿੰਦੇ ਨੇ, ਫਿਰ ਤੁਹਾਨੂੰ ਖਰਚਾ ਪਾਣੀ ਉਹ ਦਿੰਦੇ ਰਹੇ? ਕਿਉਂਕਿ ਪਹਿਲਾਂ ਤਾਂ ਕਹਿੰਦੇ ਸੀ ਖੁੱਲ੍ਹਾ ਖਰਚਾ ਪਾਣੀ ਦਊਂਗਾ, ਪਰ ਬਾਅਦ ਦੇ ਵਿੱਚ ਕਈ ਵਾਰੀ ਇਹ ਹੁੰਦਾ ਵੀ ਸਮਾਂ ਨਹੀਂ ਨਿਕਲਦਾ, ਟਾਈਮ ਨਹੀਂ ਨਿਕਲਦਾ, ਫਿਰ ਤੁਹਾਡੇ ਤੱਕ ਖਰਚਾ ਪਾਣੀ, ਬੱਚਿਆਂ ਦੀ ਪਰਵਰਿਸ਼ ਲਈ ਪੈਸਾ ਧੇਲਾ ਦਿੰਦੇ ਰਹੇ?
ਨਹੀਂ, ਮੇਰੀ ਬੇਟੀ ਆਹ ਪੜ੍ਹਦੀ ਸੀ ਇੱਥੇ, ਇਹ ਸਕੂਲ 'ਚ ਲਾ ਕੇ ਗਏ ਨੇ, ਅਤੇ ਫਿਰ ਖਰਚਾ ਖੁਰਚਾ ਵੀ ਦਿੰਦੇ ਰਹੇ ਨੇ। ਫਿਰ ਜਦ ਅਖੀਰ ਨੂੰ ਫਿਰ ਉੱਥੇ ਰੋਟੀ ਰਾਟੀ ਦਾ ਇਹਨਾਂ ਦਾ ਔਖਾ ਸੀਗਾ, ਜਿਹੜਾ ਮੇਰਾ ਡੈਡੀ ਸੀ, ਦੋ ਮੁੰਡੇ ਸੀਗੇ, ਉਹਨਾਂ ਨੂੰ ਰੋਟੀ ਦਾ ਔਖਾ ਸੀ। ਫਿਰ ਮੈਂ ਜ਼ਮੀਨ 'ਚ ਚਲੀ ਗਈ।